ਅੱਜ ਦੀ ਮੀਟਿੰਗ ਜਿਹੜੀ ਆ ਬੀਐਮ ਪੱਟੀ ਮਿਨਿਸਟਰੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਸਾਹਿਬਾਨ ਤੇ ਲੀਡਰਾਂ ਦੀ ਨਾਲ ਮਿਲ ਕੇ ਇਹ ਮੇਰੀ ਗਵਾਹੀ ਦੇ ਵਿੱਚ ਹੋਈ ਹੈ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ 6 ਮਹੀਨਿਆਂ ਤੋਂ ਅਸੀਂ ਮਸੀਹ ਚੌਂਕ ਦੀ ਜਿਹੜੀ ਮੰਗ ਆ ਡੀਸੀ ਸਾਹਿਬ ਦੇ ਸਾਹਮਣੇ ਰੱਖੀ ਸੀ ਸੋ ਅਸੀਂ ਦੱਸਣਾ ਚਾੁੰਦੇ ਆ ਕਿ 13 ਤਰੀਕ ਨੂੰ ਅਸੀਂ ਆਪਣਾ ਵੱਡੇ ਲੈਵਲ ਤੇ ਸਾਰੀਆਂ ਜਥੇਬੰਦੀਆਂ ਦੇ ਨਾਲ ਮਿਲ ਕੇ ਸਾਰੇ ਜਿੰਨੀਆਂ ਵੀ ਸਾਡੀਆਂ ਨਿਗੀਆਂ ਸੰਸਥਾਵਾਂ ਨਿਗੀਆਂ ਮਸੀਹ ਮੇਨ ਲਾਈਨ ਚਰਚ ਨਿਗੀਆਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਵੱਡੇ ਲੈਵਲ ਤੇ ਜਿਹੜਾ ਅਸੀਂ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਔਰ ਇਹ ਧਰਨਾ ਜਿਹੜਾ ਵਾ ਅਣਮਿੱਥੇ ਸਮੇਂ ਤੱਕ ਹੋਏਗਾ ਜਿੰਨੀ ਦੇਰ ਤੱਕ ਸਾਡਾ ਜਿਹੜਾ ਇਹ ਮਸਲਾ ਹੱਲ ਨਹੀਂ ਹੋ ਜਾਂਦਾ ਅਸੀਂ ਇਸ ਮਸਲੇ ਨੂੰ ਹੱਲ ਕਰਾ ਕੇ ਹੀ ਰਾਵਾਂਗੇ ਔਰ ਮਸੀਹ ਚੌਂਕ ਦੀ ਡਿਮਾਂਡ ਜਿਹੜੀ ਆ ਅੱਜ ਤੋਂ ਨਹੀਂ ਸਾਡੇ ਬਹੁਤ ਸਾਰੇ ਬਜ਼ੁਰਗ ਜਿਹੜੇ ਆਗੇ ਧਰਤੀ ਛੱਡ ਕੇ ਵੀ ਚਲੇ ਗਏ ਉਹਨਾਂ ਦੀ ਵੀ ਡਿਮਾਂਡ ਜਿਹੜੀ ਆ ਰਹੀ ਆ ਕਿ ਸਾਨੂੰ ਇੱਕ ਨਾ ਇੱਕ ਜਿਹੜਾ ਨਿਸ਼ਾਨ ਜਿਹੜਾ ਜ਼ਿਲ੍ਹੇ ਦੇ ਵਿੱਚ ਦਿੱਤਾ ਜਾਵੇ ਕਿਉਂਕਿ ਇਹ ਜਿਹੜਾ ਜ਼ਿਲ੍ਹਾ ਗਰਦਾਸਪੁਰ ਹੈ ਇਹ ਇਸਾਈਆਂ ਦਾ ਜਿਹੜਾ ਮੇਨ ਗੜ ਮੰਨਿਆ ਜਾਂਦਾ ਰਾਜਧਾਨੀ ਵੀ ਇਹਨੂੰ ਮੰਨਿਆ ਜਾਂਦਾ ਇਸਾਈਆਂ ਦੀ ਸੋ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਚੌਂਕ ਜਿਹੜਾ ਲੈ ਕੇ ਰਵਾਂਗੇ ਔਰ ਜ਼ਿਲ੍ਹਾ ਪ੍ਰਸ਼ਾਸਨ ਨੇ ਜੋ ਵੀ ਸਾਡਾ ਪਿਛਲੇ ਟਾਈਮ ਦੇ ਵਿੱਚ ਸੰਯੋਗ ਦਿੱਤਾ ਵਾ ਜੋ ਵੀ ਉਹਨਾਂ ਨੇ ਕਾਰਵਾਈ ਕੀਤੀ ਆ ਜੋ ਵੀ ਉਹਨਾਂ ਨੇ ਸਾਰੇ ਦੇ ਸਾਰਾ ਮੈਂ ਉਦਣ ਵੀ ਤੁਹਾਨੂੰ ਦਿਖਾਵਾਂਗਾ ਔਰ ਇੱਕ ਇੱਕ ਡਾਕੂਮੈਂਟ ਸਾਡੇ ਕੋਲ ਆ ਜਿਹੜਾ ਸ਼ਾਸਨ ਪ੍ਰਸ਼ਾਸਨ ਵੱਲੋਂ ਸਾਨੂੰ ਦਿੱਤਾ ਗਿਆ ਵਾ ਇਹਦੀ ਮੰਤੀ ਵੀ ਜਿਹੜੀ ਆ ਚੌਂਕ ਦੀ ਜਿਹੜੀ ਆ ਜੀਨਵਾਲ ਬੱਬਰੀ ਜਿਹੜਾ ਪੁਲਸ ਨਾਕਾ ਉਹਦੀ ਚੌਂਕ ਦੀ ਮੰਤੀ ਵੀ ਜਿਹੜੀ ਆ ਜ਼ਿਲ੍ਹਾ ਪ੍ਰਸ਼ਾਸਨ ਦੇ ਆਦੇਸ਼ਾਂ ਅਨਸਾਰ ਹੋਈ ਹੈਗੀ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਚੌਂਕ ਜਿਹੜਾ ਸਾਰੀ ਸਾਡੀ ਕਮਿਊਨਿਟੀ ਜਿਹੜੀ ਆ ਸਿਲੈਕਟ ਕੀਤਾ ਤੇ ਅਸੀਂ ਉੱਥੇ ਜਿਹੜਾ ਧਰਨਾ ਦੇਣ ਜਾ ਰਹੇ ਹਾਂ ਤੇ ਉਸ ਚੌਂਕ ਦੇ ਉੱਤੇ ਅਸੀਂ ਆਪਣਾ ਕਰਾਸ ਦਾ ਇਨਸਾਨ ਗੱਡ ਕੇ ਲਾਵਾਂਗੇ। ਔਰ ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਬੀਐਮ ਮਿਨਿਸਟਰੀ ਚਰਚ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਗਈ। ਔਰ ਜਿਹਦੇ ਮੀਟਿੰਗ ਦੀ ਅਗਵਾਈ ਕਰ ਰਹੇ ਸਾਡੇ ਐਸਐਮ ਰੰਦਾਵਾ ਜੀ, ਸਟੀਫਨ ਜੀ, ਬ੍ਰਦਰ ਰਮਨ ਜੀ। ਔਰ ਤੁਹਾਨੂੰ ਮੈਂ ਦੱਸਣਾ ਚਾਹੁੰਨਾ ਕਿ ਕਾਫੀ ਮਹੀਨਿਆਂ ਤੋਂ ਲਗਭਗ 6 ਮਹੀਨਿਆਂ ਤੋਂ ਜਿਹੜਾ ਵਾ 크ਰਿਸਚਨ ਚੌਂਕ ਮਸੀ ਚੌਂਕ ਜਿਹੜਾ ਗੁਰਦਾਸਪੁਰ ਦੇ ਵਿੱਚ ਉਹਦਾ ਜਿਹੜਾ ਉਹ ਮੁੱਦਾ ਚੱਲ ਰਿਆ ਵਾ ਪਰ ਈਸਾਈ ਭਾਈਚਾਰੇ ਵੱਲੋਂ ਬਹੁਤ ਸਾਰੀਆਂ ਸਾਡੀਆਂ ਪਾਸਟਰਾ ਐਸੋਸੀਏਸ਼ਨਾਂ ਜਥੇਬੰਦੀਆਂ ਵੱਲੋਂ ਜਿਹੜੇ ਉਹ ਮੰਗ ਪੱਤਰ ਦਿੱਤੇ ਗਏ ਔਰ ਕਾਫੀ ਸਮਾਂ ਬੀਤਣ ਦੇ ਬਾਅਦ ਮੰਗ ਪੱਤਰ ਦੇਣ ਤੋਂ ਬਾਅਦ ਵੀ ਇਹ ਵੀ ਅੱਜ ਸਾਨੂੰ ਮਿਲਿਆ ਕਿ ਮੀਟਿੰਗ ਦੇ ਵਿੱਚ ਕਿ ਉਸ ਜਿਸ ਚੌਂਕ ਦੀ ਗੱਲ ਕਰ ਰਹੇ ਉਹ ਚੌਂਕ ਦੀ ਜਿਹੜੀ ਆ ਪ੍ਰਸ਼ਾਸਨ ਵੱਲੋਂ ਮੰਤੀ ਵੀ ਕੀਤੀ ਗਈ ਅੱਜ ਤਮਾਮ ਧਾਰਮਿਕ ਆਗੂਆਂ ਦੀ ਗਵਾਹੀ ਦੇ ਵਿੱਚ ਜਥੇਬੰਦੀਆਂ ਦੀ ਆਗੂ ਦੀ ਗਵਾਹੀ ਦੇ ਵਿੱਚ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਯੂਥ ਭਰਾ ਨੇ ਉਹਨਾਂ ਦੀ ਗਵਾਹੀ ਦੇ ਵਿੱਚ ਅੱਜ ਮਤਾ ਪਾਸ ਹੋਇਆ ਕਿ ਜਿਸ ਤਰ੍ਹਾਂ ਕਿ 13 ਤਰੀਕ ਐਸੇ 13 ਤਰੀਕ ਨੂੰ ਦਿਨ ਸੋਮਵਾਰ ਨੂੰ ਜਿਹੜਾ ਬੱਬਰੀ ਜਿਹੜਾ ਚੌਕ ਆ ਉਹਦੇ ਉੱਪਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਕਿਉਂਕਿ ਸਾਡਾ ਰਾਈਟ ਅਧਿਕਾਰ ਏ ਔਰ ਜਿਹੜਾ ਧਰਨਾ ਪ੍ਰਦਰਸ਼ਨ ਹੋਵੇਗਾ ਉਹ ਸ਼ਾਂਤਮਈ ਢੰਗ ਦੇ ਨਾਲ ਹੋਵੇਗਾ ਪਹੁੰਚਣ ਵਾਲੇ ਸਾਰੇ ਯੂਥ ਭਰਾਵਾਂ ਨੂੰ ਬੇਨਤੀ ਆ ਕਿ ਜਿਸ ਦਿਨ ਪਹਿਲੇ ਦਿਨ ਇਸ ਚੀਜ਼ ਦੀ ਸ਼ੁਰੂਆਤ ਹੋਈ ਸੀ ਤੇ ਯੂਥ ਭਰਾਵਾਂ ਨੇ ਆਪਣਾ ਇੱਕ ਜਿਹੜਾ ਦਰਦ ਸੀ ਆਪਣੇ ਧਰਮ ਪ੍ਰਤੀ ਆਪਣੇ ਕੌਮ ਪ੍ਰਤੀ ਕਿਉਂਕਿ ਗੁਰਦਾਸਪੁਰ ਦੇ ਵਿੱਚ ਸਾਰੇ ਧਰਮਾਂ ਦੇ ਚੌਂਕ ਨੇ ਔਰ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਕਿਉਂਕਿ ਈਸਾਈ ਭਾਈਚਾਰਾ ਮਸੀਹ ਭਾਈਚਾਰਾ ਹਰ ਧਰਮ ਨੂੰ ਨਾਲ ਲੈ ਕੇ ਚੱਲਦਾ ਤੇ ਸਾਰਿਆਂ ਦਾ ਸਤਿਕਾਰ ਕਰਦੇ ਆ ਇਸੇ ਤਰ੍ਹਾਂ ਅਸੀਂ ਵੀ ਚਾਹੁੰਦੇ ਆ ਕਿ ਗੁਰਦਾਸਪੁਰ ਦੇ ਵਿੱਚ ਜਿਹੜਾ 크ਰਿਸਚੀਅਨ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਆ ਤੇ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਉਹ ਮਸੀਹ ਚੌਂਕ ਹੋਣਾ ਚਾਹੀਦਾ ਔਰ ਪਿਛਲੇ ਸਮੇਂ 'ਚ ਵੇਖਣ ਨੂੰ ਵੀ ਮਿਲਿਆ ਕਿ ਸਾਡੇ ਜਿਹੜੇ ਕੈਬਨਿਟ ਮੰਤਰੀ ਆ ਸੋਚਾ ਸਿੰਘ ਲਗਾ ਜੀ ਉਹਨਾਂ ਵੱਲੋਂ ਵੀ ਇੱਕ ਜਗ੍ਹਾ ਦੇ ਉੱਪਰ ਜਿਹੜਾ ਵਾ ਆਪਣੇ ਧਰਮ ਦਾ ਜਿਹੜਾ ਉਹ ਉੱਥੇ ਸਟੈਚੂ ਜਿਹੜਾ ਵਾ ਉਹ ਫਿਟ ਕੀਤਾ ਗਿਆ ਤਾਂ ਉਹਨਾਂ ਨੇ ਆਪਣਾ ਚੌਂਕ ਮੰਗ ਲਿਆ ਮੰਨ ਲਿਆ ਇਸੇ ਤਰ੍ਹਾਂ ਸਾਡੇ ਅਸੀਂ ਚਾਹੁੰਦੇ ਕਿ ਸਾਡੇ ਮਸੀਹ ਸਮਾਜ ਨੂੰ ਵੀ ਜਿਹੜਾ ਇੱਕ ਚੌਂਕ ਦਿੱਤਾ ਜਾਵੇ ਤੇ ਅਸੀਂ ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਯੂਥ ਭਰਾਵਾਂ ਨੂੰ 크੍ਰਿਸਚਨ ਭਰਾਵਾਂ ਨੂੰ ਪਾਸਟਰ ਸਹਿਬਾਨਾਂ ਨੂੰ ਲੀਡਰ ਸਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਕਿ 13 ਤਰੀਕ ਦਿਨ ਸੋਮਵਾਰ ਨੂੰ ਠੀਕ 10 ਵਜੇ ਅਸੀਂ ਬੱਬਰੀ ਚੌਂਕ ਦੇ ਵਿੱਚ ਪਹੁੰਚਣਾ ਵਾ ਤੇ ਉਹ ਜਗ੍ਹਾ ਦੇ ਵਿੱਚ ਜਿਹੜਾ ਆਪਣਾ ਰਾਈਟ ਅਧਿਕਾਰ ਏ ਜਿਹੜੀ ਸਾਡੀ ਲੰਮੇ ਚਿਰ ਤੋਂ ਮਸੀਹ ਕੌਮ ਦੀ ਜਿਹੜੀ ਮਸੀਹ ਜਿਹੜੀ ਆ ਚੌਂਕ ਆ ਉਹਦੀ ਮੰਗਿਆ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਸਾਰਿਆਂ ਨੇ ਇਕੱਠੇ ਹੋਣਾ ਇਸਾਈ ਭਾਈਚਾਰਾ ਉਹ ਤਾਕਤ ਏ ਉਹ ਸ਼ਕਤੀ ਏ ਜੇਰੀ ਹਰ 5 ਸਾਲਾਂ ਬਾਅਦ ਵੋਟਾਂ ਪਾ ਕੇ ਸਰਕਾਰਾਂ ਬਣਦੀਆਂ ਨੇ ਪਰ ਸਰਕਾਰਾਂ ਬਣ ਤੋਂ ਬਾਅਦ ਸਾਡੇ ਲੋਕਾਂ ਨੂੰ ਇਗਨੋਰ ਕੀਤਾ ਜਾਂਦਾ ਤੇ ਮੈਂ ਤਾਂ ਇਹ ਸਮਝਦਾ ਕਿ ਇਰ ਤੋਂ ਵੱਡਾ ਹੋਰ ਕਿਹੜਾ ਵਿਦਕਰਾਏ ਵੇਖੋ ਗੁਰਦਾਸਪੁਰ ਦੇ ਵਿੱਚ ਹਰ ਧਰਮ ਦੇ ਚੌਂਕ ਨੇ ਤੇ ਜਿਹੜਾ ਇਸਾਈ ਭਾਈਚਾਰਾ ਵੱਡੇ ਚਿਰ ਤੋਂ ਵੱਡੇ ਮਤਲਬ ਚੇਰ ਤੋਂ ਵੋਟਾਂ ਪਾ ਕੇ ਸਰਕਾਰਾਂ ਬਣਾਉਂਦਾ ਤੇ ਉਹਦਾ ਹੱਕ ਬਣਦਾ ਉਹਨੂੰ ਚੌਂਕ ਦਿੱਤਾ ਜਾਵੇ ਅਸੀਂ ਕਿਹੜੇ ਜੁਪੀ ਬਿਹਾਰ ਚੋਂ ਆਏ ਆ ਇਸਾਈ ਪੰਜਾਬ ਦੇ ਵਿੱਚ ਜੇ ਰੱਸਣ ਦੇ ਆਪਾਂ ਜੁਪੀ ਬਿਹਾਰ ਚੋਂ ਥੋੜਾ ਆਏ ਆ ਅਸੀਂ ਤਾਂ ਪੰਜਾਬ ਦੇ ਆ ਪੰਜਾਬ ਦੇ ਵਿੱਚ ਵੋਟ ਵੋਟਾਂ ਪਾ ਕੇ ਐਮਪੀ ਐਮਐਲਏ ਬਣਾਉਂਦੇ ਆ ਤੇ ਜੇ ਅੱਜ ਵੀ ਸਾਨੂੰ ਜਿਹੜਾ ਹੱਕ ਨਾ ਦਿੱਤਾ ਜਾਵੇ ਤੇ ਮੈਂ ਕਹਿੰਦਾ ਮਾਰੀ ਗੱਲ ਆ ਪਰ ਮੇਰੀ ਬੇਨਤੀ ਹੈ ਕਿ ਸਾਡੇ ਜਿੰਨੇ ਵੀ ਆਖਿਆ ਉਹ ਧਰਨਾ ਪ੍ਰਦਰਸ਼ਨ ਕਰਕੇ ਸੰਘਰਸ਼ ਲੈ ਕੇ ਫੇਰੀ ਸਾਨੂੰ ਮਿਲਦੇ ਉਦਾਂ ਨਹੀਂ ਮਿਲਦੇ ਮੰਗ ਪੱਤਰ ਇੱਕ ਨਹੀਂ ਮੰਗ ਪੱਤਰ ਦੇ ਘੱਟੋ ਘੱਟ ਚ ਮੇਰੇ ਸਾਵਾਂ ਜਥੇਬੰਦੀਆਂ ਨੇ ਮੰਗ ਪੱਤਰ ਦਿੱਤੇ ਸਾਡੀਆਂ ਸਾਡੇ ਸਤਕਾਰ ਦੇ ਜੋਗ ਸਾਡੇ ਧਾਰਮਿਕ ਆਗੂ ਨੇ ਇਹਨਾਂ ਵੱਲੋਂ ਮੰਗ ਪੱਤਰ ਦਿੱਤੇਗੇ ਬਹੁਤ ਮੰਗ ਪੱਤਰ ਦਿੱਤੇਗੇ ਪਰ ਹੁਣ ਕਿੰਨਾ ਕੁ ਚਿਰ ਮੰਗ ਪੱਤਰ ਦਿੰਦੇ ਰਾਵਾਂਗੇ 6-7 ਮਹੀਨੇ ਤਾਂ ਹੋ ਗਏ ਮੰਗ ਪੱਤਰ ਦਿੰਦਿਆਂ ਨੂੰ ਤੇ ਅਸੀਂ ਮੰਗ ਪੱਤਰਾਂ ਤਾਂ ਕਰੀ ਸਹਿਮਤ ਆ ਮੈਨੂੰ ਨਹੀਂ ਲੱਗਦਾ ਕਿ ਉਹ ਮੰਗ ਪੱਤਰ ਸਾਡੇ ਕਿਤੇ ਪਹੁੰਚੇ ਹੋਣਗੇ ਚਾਹੇ ਰੱਖੇ ਹੋਣਗੇ ਉਹ ਲਫਾਵੇ ਜੀ ਕਿਤੇ ਰੁਲਦੇ ਹੋਣਗੇ ਇਸ ਕਰਕੇ ਜੇਰਾ ਸਾਡਾ ਹੱਕਿਆ ਸਾਨੂੰ ਦਿੱਤਾ ਜਾਵੇ ਤੇ ਅਸੀਂ 13 ਤਰੀਕ ਨੂੰ ਹੋਮਾ ਮਹਾਕੇ ਪੂਰੇ ਮਸੀਹ ਭਾਈਚਾਰੇ ਆਪਣੇ ਪਾਸਬਾਨਾਂ ਦੇ ਸਹਿਯੋਗ ਦੇ ਨਾਲ ਮੇਨ ਲਾਈਨ ਚਰਚਾਂ ਦੇ ਸਹਿਯੋਗ ਦੇ ਨਾਲ ਯੂਥ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜੇ ਸਾਡੇ ਭਰਾ ਗਵਾਹੀ ਕਰ ਰਹੇ ਨੇ ਐਸ ਅਮਰਦਾਵਾ ਜੀ ਅਮਨ ਜੀ ਤੇ ਆਪਣੇ ਸਟੀਫਨ ਜੀ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਦਾ ਸਹਿਯੋਗ ਬਣ ਕੇ ਆ ਰਹੇ ਗਵਾਹੀ ਸਾਡੇ ਭਰਾ ਕਰ ਰਹੇ ਨੇ ਧਰਨਾ ਅਨਮਿੱਥਾ ਸਮਾਂ ਸਾਡਾ ਤੇ ਇਹੀ ਆ ਅਸੀਂ ਤੇ ਭਰਾਵਾਂ ਨੂੰ ਇਹੀ ਬੇਨਤੀ ਕੀਤੀ ਆ ਕਿ ਜਿਹੜੀ ਕ੍ਰੋਸ ਵੇਖੋ ਉਥੇ ਚੁੱਕ ਕੇ ਖੜੀ ਆ ਪਹਿਲੇ ਨੰਬਰ ਤੇ ਜਦਨ ਉਹ ਗੱਡੀ ਗਈ ਠੀਕ ਆ ਆਪਾਂ ਮੰਨਦੇ ਸਾਨੂੰ ਉਹਦੇ ਤੇ ਪੂਰਾ ਨਹੀਂ ਪਤਾ ਵੇਖੋ ਕ੍ਰੋਸ ਉਥੋਂ ਚੁੱਕ ਕੇ ਖੜੀ ਗਈ ਆ ਸਾਡੇ ਹਿਸਾਬ ਨਾਲ ਤੇ ਕ੍ਰੋਸ ਦੀ ਬੇਅਦਵੀ ਹੋਈ ਆ ਕ੍ਰੋਸ ਉਥੋਂ ਖੜੀ ਗਈ ਆ ਤੇ ਅਸੀਂ ਉਸੇ ਦਿਨ 13 ਤਰੀਕ ਨੂੰ ਇਹ ਵੀ ਦੱਸਣਾ ਚਾਹੁੰਦੇ ਕਿ 13 ਤਰੀਕ ਨੂੰ ਉਹੀ ਕ੍ਰੋਸ ਅਸੀਂ ਲੈ ਕੇ ਬੱਬਰੀ ਚੌਂਕ 'ਚ ਪਹੁੰਚਾਂਗੇ ਕਿਉਂਕਿ ਉਹਦੀ ਤੇ ਆਲਰੇਡੀ ਪ੍ਰਸ਼ਾਸਨ ਵੱਲੋਂ ਮੰਤੀ ਕੀਤੀ ਗਈ ਆ ਤੇ ਜੇ ਮੰਨ ਲਓ ਕੋਈ ਗੱਲ ਨਹੀਂ ਹੀ ਚੌਂਕ ਨਹੀਂ ਉਹਨਾਂ ਨੇ ਤਾਂ ਫਿਰ ਪ੍ਰਸ਼ਾਸਨ ਨੇ ਮੰਤੀ ਕਿਉਂ ਕੀਤੀ ਤੇ ਜੇ ਮੰਤੀ ਹੋਈ ਆ ਤਾਂ ਫਿਰ ਆਪਾਂ ਕਰਾਸ ਵੀ ਉੱਥੇ ਗੱਡਾਂਗੇ ਵੇਖੇ ਵੀ ਇੱਕ ਸਵਾਲ ਆ ਕਿ ਜੇ ਨਹੀਂ ਸਾਨੂੰ ਦੇਣਾ ਨਹੀਂ ਕੋਈ ਇਦਾਂ ਦੀ ਗੱਲ ਫਿਰ ਮੰਤੀ ਕੋ ਚੌਂਕ ਦੀ ਕੀਤੀ ਆ ਤੇ ਜਦੋਂ ਚੌਂਕ ਦੀ ਮੰਤੀ ਹੋ ਗਈ ਇਹਦਾ ਮਤਲਬ ਵੀ ਚੌਂਕ ਜਿਹੜਾ ਮਸੀਬ ਭਾਈਚਾਰੇ ਨੂੰ ਮਿਲ ਗਿਆ ਤੇ 13 ਤਰੀਕ ਨੂੰ ਅਸੀਂ ਕਰਾਸ ਲਿਆ ਕੇ ਉੱਥੇ ਜਿਹੜੀ ਉਹ ਗੱਡਾਂਗੇ